ਬਰਨਾਲਾ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਰਕਾਰ ਤੁਹਾਡੇ ਦੁਆਰ ਤਹਿਤ camp ਲਗਾਇਆ ਗਿਆ। ਇਸ camp ਦੇ ਵਿੱਚ 4 ਪਿੰਡਾਂ ਦੇ ਲੋਕਾਂ ਨੇ ਸਰਕਾਰੀ ਸਕੀਮਾਂ ਦਾ ਲਾਭ ਉਠਾਇਆ ਤੇ ਵੱਖ-ਵੱਖ ਸੇਵਾਵਾਂ ਦੇ ਲਈ ਅਪਲਾਈ ਕੀਤਾ। ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪਿੰਡਾਂ ਅਤੇ ਸ਼ਹਿਰਾਂ ਪੱਧਰ ਤੇ ਵੱਖ-ਵੱਖ ਥਾਵਾਂ ਤੇ ਇਹ camp ਲਗਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਇਹ camp ਮਜ਼ਦੂਰਾਂ, ਬਜ਼ੁਰਗਾਂ ਅਤੇ ਗਰੀਬਾਂ ਦੇ ਲਈ ਵਰਦਾਨ ਨੇ। ਤੇ ਸਰਕਾਰ ਤੁਹਾਡੇ ਦੁਆਰ ਤਹਿਤ camp ਲਗਾਏ ਗਏ, ਜਿੱਥੇ ਕਿ 4 ਪਿੰਡਾਂ ਦੇ ਲੋਕਾਂ ਨੇ ਸਰਕਾਰੀ ਸਕੀਮਾਂ ਦਾ ਲਾਭ ਉਠਾਇਆ। ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ। ਸੋ camp ਦੇ ਵਿੱਚ ਲੋਕਾਂ ਦੀਆਂ ਸਮੱਸਿਆ ਦਾ ਵੀ ਹੱਲ ਕੀਤਾ ਗਿਆ ਹੈ।
ਅੱਜ ਹਲਕਾ ਮਹਿਲ ਕਲਾਂ ਦੇ ਅੰਦਰ ਨਗਰ ਸਾਪੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਸਰਕਾਰ ਤੁਹਾਡੇ ਦੁਆਰ ਤੇ ਕੈਂਪਾਂ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਸਾਪੇ ਨਗਰ ਤੋਂ। ਮੈਂ ਸਮੁੱਚੇ ਪ੍ਰਸ਼ਾਸਨ ਦਾ ਵਿਸ਼ੇਸ਼ ਧੰਨਵਾਦ ਕਰਦਾ, ਉੱਥੇ ਡੀਸੀ ਮੈਡਮ ਪੂਨਮਦੀਪ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ ਪੂਰੀ ਮਿਹਨਤ ਕਰਕੇ ਵੀ ਬੜੀ ਵਧੀਆ ਢੰਗ ਦੇ ਨਾਲ ਸਾਰੇ ਜਿਹੜੇ ਵਿਭਾਗ ਆ ਇੱਥੇ ਆਏ ਨੇਗੇ, ਸਾਰੇ ਮਹਿਕਮੇ ਆਏ ਨੇ, ਸਾਰੇ ਅਫਸਰ ਸਾਹਿਬਾਨਾਂ ਨੇ ਬੜੀ ਮਿਹਨਤ ਕਰਕੇ ਜਿਹੜੀਆਂ ਇਹ ਸਹੂਲਤਾਂ ਨੇ ਉਹ ਲੋਕਾਂ ਤੱਕ ਜਿਹੜਾ ਜਾਣ ਦਾ ਤਹੱਈਆ ਉਹ ਕੀਤਾ। ਤੇ ਇਹਦੇ ਨਾਲ camp ਦੇ ਨਾਲ ਤੇ ਆਮ ਲੋਕਾਂ ਦਾ ਬੜਾ ਫਾਇਦਾ ਹੋਣਾ। ਤੇ ਜਿਹੜੇ ਗਰੀਬ ਲੋਕ ਆ, ਮਜ਼ਦੂਰ ਲੋਕ ਆ, ਉਹ ਵਿਚਾਰੇ ਆਪਦਾ ਕਾਰਡ ਵਗੈਰਾ ਬਣਾਉਣ ਜਾਂਦੇ ਸੀ, ਕਿਸੇ ਦੀ ਪੈਨਸ਼ਨ ਕੱਟੇਗੀ, ਕਿਸੇ ਦਾ ਰਾਸ਼ਨ ਕਾਰਡ ਕੱਟਿਆ ਗਿਆ, ਕਿਸੇ ਦਾ ਕੋਈ ਵੀ ਕੰਮ ਸੀ, ਕਈ ਵਾਰੀ ਕੋਈ ਅਫਸਰਾਂ ਦੀ ਮੀਟਿੰਗ ਹੁੰਦੀ ਹੈ ਤੇ ਉਹਦੇ ਉੱਥੇ ਜਾਣ ਕਈ ਵਾਰੀ ਖੱਜਲ ਖੁਆਰ ਹੋਣਾ ਪੈਂਦਾ, ਵਾਪਸ ਮੁੜਨਾ ਪੈਂਦਾ। ਹੁਣ ਪਿੰਡਾਂ ਦੇ ਵਿੱਚ ਹੀ ਜਿਹੜੇ ਚਾਰ ਚਾਰ ਪਿੰਡਾਂ ਦਾ ਜਿਹੜਾ ਲਾ ਲਓ ਬਣਾ ਕੇ ਇਹ ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਲਾਏ ਜਾਣਗੇ। ਸਾਰੇ ਲੋਕਾਂ ਨੂੰ ਇਹਦਾ ਸਹਿਯੋਗ ਵੀ ਦੇਣਾ ਚਾਹੀਦਾ ਤੇ ਇਹਦਾ ਲਾਭ ਵੀ ਲੈਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਪਹਿਲੇ ਵਾਰੀ ਆ, ਮੈਨੂੰ ਲੱਗਦਾ ਕਈ ਦਹਾਕਿਆਂ ਤੋਂ ਬਾਅਦ ਇਹ 90 ਤੋਂ ਪਹਿਲਾਂ ਮੈਂ ਸੁਣਿਆ ਵੀ ਕਿਤੇ ਡੀਸੀ, ਮੈਂ ਜਿਹੜੇ ਡੀਸੀ ਅਫਸਰ ਆ, ਡੀਸੀ ਜ਼ਿਲ੍ਹੇ ਦਾ ਅਧਿਕਾਰੀ, ਉਹ ਬਹਿੰਦੇ ਹੁੰਦੇ ਸੀਗੇ, ਉਹ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹੁੰਦੇ ਸੀ। ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਲੰਘੀਆਂ, ਕੋਈ camp ਨਹੀਂ ਲੱਗਿਆ ਹੈਗਾ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡਾ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਯਤਨਾਂ ਦੇ ਨਾਲ ਇਹ ਪਿੰਡਾਂ ਨੂੰ ਜਿਹੜੀਆਂ ਸਹੂਲਤਾਂ ਨੇ ਲੋਕਾਂ ਨੂੰ ਉਹ ਮਿਲ ਰਹੀਆਂ ਨੇਗੀਆਂ। ਤਾਂ ਫਿਰ ਜਿੱਥੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਉੱਥੇ ਲੋਕਾਂ ਨੂੰ, ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਆ ਉਹਨਾਂ ਨੂੰ ਬੜਾ ਜਾਣਾ ਔਖਾ ਹੁੰਦਾ, ਉਹਨਾਂ ਨੂੰ ਲੈ ਕੇ ਵੀ ਨਹੀਂ ਜਾਂਦਾ ਕੋਈ। ਬਜ਼ੁਰਗਾਂ ਦੀਆਂ ਜਿਹੜੀਆਂ ਸਮੱਸਿਆ ਨੇ ਇੱਥੇ ਹੱਲ ਹੋ ਜਾਣਗੀਆਂ, ਮਜ਼ਦੂਰਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਬੜਾ ਔਖਾ ਹੁੰਦਾ, ਤੇ ਉਹਨਾਂ ਨਾਲ ਵੀ ਕੋਈ ਜਾਣਾ ਨਹੀਂ ਹੁੰਦਾ। ਥੋੜ੍ਹੀ ਜਿਹੀ ਅਨਪੜ੍ਹਤਾ ਹੋਣ ਕਰਕੇ ਵੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇਗੀਆਂ, ਜਾਂ ਸਕੂਲੀ ਬੱਚਿਆਂ ਦੇ ਕੋਈ ਸਰਟੀਫਿਕੇਟ ਵਗੈਰਾ ਨੇ, ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ। ਉਹ ਸਾਰੇ ਅੱਜ ਅਸੀਂ ਨਾਲ ਦੀ ਨਾਲ ਹੀ ਇਸ਼ੂ ਕਰਕੇ ਆਏ ਹਾਂ। ਤੇ ਇਹ ਬੜਾ ਵੱਡਾ ਤੇ ਧੰਨਵਾਦ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਦੁਬਾਰਾ ਫੇਰ camp ਦੀ ਸ਼ੁਰੂਆਤ ਕੀਤੀ ਆ। ਮੈਂ ਫੇਰ ਨਗਰਾਂ ਨੂੰ ਬੇਨਤੀ ਕਰਦਾ ਵੀ ਇਹ ਲੋਕਾਂ ਨੂੰ ਵੀ ਇਹ ਸਹਿਯੋਗ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਦੇਣਾ ਚਾਹੀਦਾ, ਤਾਂ ਕਿ ਸਫਲਤਾ ਪੂਰੀ ਜਿਹੜੀ ਕੈਂਪਾਂ ਨੂੰ ਵੀ ਮਿਲ ਸਕੇ ਤੇ ਲੋਕਾਂ ਨੂੰ ਵੀ ਲਾਭ ਮਿਲ ਸਕੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਸੀਂ ਇਹ ਜੋ ਹੈ ਸਰਕਾਰ ਤੁਹਾਡੇ ਦੁਆਰ camp ਅੱਜ ਛਾਪਾ ਦੇ ਵਿਖੇ ਲਗਾਇਆ ਹੈ ਤੇ ਐਮਐਲਏ ਸਾਹਿਬ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਤਾਂ ਕਿ ਜੋ ਆਮ ਲੋਕ ਨੇ, ਅਸੀਂ ਉਹਨਾਂ ਦੀ ਸਾਰੀ ਸੁਣਵਾਈ ਅੱਜ ਇੱਥੇ camp ਦੇ ਵਿੱਚ ਹੀ ਕਰ ਸਕੀਏ। ਅਸੀਂ ਇਹ ਜਿਹੜਾ ਐਂਡ ਵਾਲਾ ਪਿੰਡ ਚੁਣਿਆ ਹੈਗਾ, ਜਿਹੜਾ ਬਾਰਡਰ ਤੇ ਲੱਗਦਾ ਹੈਗਾ, ਜਿਨ੍ਹਾਂ ਨੂੰ ਕਈ ਵਾਰ ਜ਼ਿਲ੍ਹੇ ਦੇ ਵਿੱਚ ਆਉਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਸੋ ਇੱਥੋਂ ਹੀ ਸ਼ੁਰੂਆਤ ਕਰਾਂਗੇ। ਜਿਹੜੇ ਐਂਡ ਵਾਲੇ ਪਿੰਡ ਨੇ, ਸਭ ਤੋਂ ਪਹਿਲਾਂ camp ਉੱਥੇ ਲਗਾਏ ਜਾਣਗੇ, ਤਾਂ ਕਿ ਜਿਹੜੇ ਕਈ ਥੋੜੇ ਆਮ ਪਾਵਰਟੀ ਲਾਈਨ ਤੋਂ ਥੱਲੇ ਵਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਟਰੈਵਲ ਕਰਨਾ ਵੀ ਬੜਾ ਮੁਸ਼ਕਲ ਹੁੰਦਾ ਹੈ ਤੇ ਖਰਚਾ ਕਰਕੇ ਉਹ ਪ੍ਰਸ਼ਾਸਨ ਦੇ ਕੋਲ ਪਹੁੰਚਦੇ ਨੇ। ਕਈ ਵਾਰ ਖੱਜਲ ਖੁਆਰੀ ਵੀ ਹੁੰਦੀ ਹੈ, ਅਫਸਰ ਸਾਹਿਬਾਨ ਦਫ਼ਤਰਾਂ ਦੇ ਵਿੱਚ ਨਹੀਂ ਮਿਲ ਪਾਉਂਦੇ। ਉਹਨਾਂ ਦੀ ਜਿਹੜੀ ਇਹ ਹੈਗੀ ਹੈ ਦੁੱਖ ਦੂਰ ਕਰਨ ਦੇ ਲਈ ਅਸੀਂ ਅੱਜ ਇੱਥੇ camp ਲਗਾਇਆ। ਇਹਦੇ ਵਿੱਚ ਜਿੰਨੇ ਵੀ ਸਾਡੇ ਮਹਿਕਮੇ ਹੈਗੇ ਨੇ, ਉਹ ਸਾਰੇ ਹੀ ਤਕਰੀਬਨ ਸਭ ਨੇ ਸ਼ਮੂਲੀਅਤ ਕੀਤੀ ਹੈ। ਸਭ ਤੋਂ ਪਹਿਲਾਂ ਪੁਲਿਸ ਵਿਭਾਗ, ਜਿਹਦੇ 'ਚ ਜੇ ਕਿਸੇ ਨੇ ਕੋਈ ਪੀਸੀਸੀ ਕਲੀਅਰੈਂਸ ਲੈਣੀ ਹੈ, ਉਹਦੇ ਲਈ ਲੋਕਾਂ ਨੂੰ ਜਾ ਕੇ ਉੱਥੇ ਸਾਂਝ ਕੇਂਦਰ ਜਾਣਾ ਪੈਂਦਾ ਹੈ, ਪਰ ਅਸੀਂ ਪੂਰਾ ਸਾਂਝ ਕੇਂਦਰ ਹੀ ਅੱਜ ਇੱਥੇ ਲੈ ਕੇ ਆਏ ਹਾਂ। ਉਸ ਤੋਂ ਇਲਾਵਾ ਸਾਡੇ ਸੀਐਸਸੀ ਸੈਂਟਰਸ ਹੈਗੇ ਨੇ, ਸੁਵਿਧਾ ਕੇਂਦਰ ਹੈਗਾ। ਸੁਵਿਧਾ ਕੇਂਦਰ ਦੇ ਵਿੱਚ ਜੋ ਵੀ ਜਿੰਨੀਆਂ ਵੀ ਅਸੀਂ ਕੋਈ ਦਿੰਨੇ ਆ, ਅਸੀਂ ਸੁਵਿਧਾਵਾਂ ਦਿੰਨੇ ਆ, ਉਹ ਸਾਰੀਆਂ ਦੀਆਂ ਸਾਰੀਆਂ ਹੀ ਲੋਕ ਇੱਥੇ ਅਵੇਲ ਕਰ ਸਕਦੇ ਨੇ। health ਡਿਪਾਰਟਮੈਂਟ ਹੈਗਾ, ਰੂਰਲ ਡਿਵੈਲਪਮੈਂਟ ਹੈਗਾ, ਸਾਡਾ ਰੈਵਨਿਊ ਦਾ ਵਿਭਾਗ ਹੈਗਾ। ਉਸ ਤੋਂ ਇਲਾਵਾ ਜਿੰਨੇ ਸਾਡੇ ਵੈਟਨਰੀ ਵਾਲੇ ਹੈਗੇ ਨੇ, ਐਗਰੀਕਲਚਰ ਵਾਲੇ ਨੇ, ਬੈਂਕਸ ਵਾਲੇ ਨੇ, ਜੇ ਕਿਸੇ ਨੇ ਕੋਈ ਲੋਨ ਲੈਣਾ ਹੈਗਾ, ਉਹਦੇ ਬਾਰੇ ਜੋ ਹੈ ਜਾਣਕਾਰੀ ਵੀ ਸਟੇਜ ਦੇ ਰਾਹੀਂ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਤਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਜਿਹੜੀਆਂ ਨੇ ਲੈ ਸਕਣ। ਉਸ ਤੋਂ ਇਲਾਵਾ ਲੇਬਰ ਡਿਪਾਰਟਮੈਂਟ ਇੱਥੇ ਹੈਗਾ। ਆਮ ਤੌਰ ਤੇ ਇਹ ਹੁੰਦਾ ਹੈ ਕਿ ਜਿਹੜੇ ਲੇਬਰ ਦੇ ਕਾਰਡਸ ਬਣਾਉਣ ਦੇ ਵਿੱਚ ਲੋਕਾਂ ਨੂੰ ਦਿੱਕਤ ਆਉਂਦੀ ਹੈ, ਤੇ ਕਾਰਡ ਵੀ ਅਸੀਂ ਅੱਜ ਮੌਕੇ ਤੇ ਹੀ ਬਣਾ ਕੇ ਲੋਕਾਂ ਨੂੰ ਜੋ ਹੈ ਦੇ ਰਹੇ ਹਾਂ। ਪੈਨਸ਼ਨਸ ਵਿਭਾਗ ਹੈਗਾ, ਜੇ ਕਿਸੇ ਦੀ ਪੈਨਸ਼ਨ ਦੇ ਵਿੱਚ ਕੋਈ ਦਰੁਸਤੀ ਕਰਨੀ ਹੈ ਜਾਂ ਨਵੀਂ ਲਗਾਉਣੀ ਹੈ, ਉਹ ਵੀ ਹੋ ਰਿਹਾ। ਆਧਾਰ ਕਾਰਡ ਵਾਲਾ ਡਿਪਾਰਟਮੈਂਟ ਵੀ ਸਾਡਾ ਨਾਲ ਹੀ ਹੈ। ਵਾਰ ਜਿਹੜੇ ਹੈਗੇ ਨੇ camp ਹੁਣ ਲਗਾਏ ਜਾਣਗੇ। ਸਾਰੇ ਜਿੰਨੇ ਵੀ ਪਿੰਡ ਹੈਗੇ ਨੇ ਸਾਡੇ, ਅਸੀਂ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ, ਸ਼ਹਿਰਾਂ ਨੂੰ ਵੀ ਨਾਲ ਹੀ ਕਵਰ ਕਰਾਂਗੇ। ਹਫਤੇ ਦੇ ਵਿੱਚ ਅਸੀਂ ਇਹ ਜੋ ਹੈ ਦੋ camp ਲਗਾਵਾਂਗੇ, ਇੱਕ ਪਿੰਡ ਤੇ ਇੱਕ ਸ਼ਹਿਰ।